ਝਿਮ ਝਿਮ ਵਰਸੈ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ। ਮਨ ਪੀਵੈ ਸੁਣ ਸ਼ਬਦ ਵਿਚਾਰਾ। ਝਿਮ ਝਿਮ ਵਰਸੈ ਅੰਮ੍ਰਿਤ ਧਾਰਾ। ਮਨ ਪੀਵੈ ਸੁਣ ਸ਼ਬਦ ਵਿਚਾਰਾ। ਆਨੰਦ ਬਿਨੋਦ ਕਰੇ ਦਿਨ ਰਾਤੀ, ਸਦਾ ਸਦਾ ਹਰ ਕੇਲਾ ਜੀਉ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਈ। ਗੁਰ ਪ੍ਰਸਾਦੀ ਜਿਨ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਉ। ਜਨਮ ਜਨਮ ਕਾ ਵਿਛੜਿਆ ਮੇਲਿਆ, ਸਾਧ ਕਿਰਪਾ ਤੇ ਸੂਕਾਰਿਆ। ਸੁਮਤ ਪਾਏ ਨਾਮ ਧਿਆਏ, ਗੁਰਮੁਖ ਹੋਏ ਮੇਲਾ ਜੀਉ। ਜਲ ਤਰੰਗ ਜਿਉ ਜਲੇ ਸਮਾਇਆ, ਤਿਉ ਜੋਤੀ ਸੰਗ ਜੋਤ ਸਮਾਇਆ। ਜਲ ਤਰੰਗ ਜਿਉ ਜਲੇ ਸਮਾਇਆ, ਤਿਉ ਜੋਤੀ ਸੰਗ ਜੋਤ ਮਿਲਾਇਆ।
ਕਹੁ ਨਾਨਕ ਭਰਮ ਕੱਟੇ ਕਿਵਾੜਾ, ਬਹੁੜ ਨ ਹੋਈਐ ਜਉਲਾ ਜੀਉ। ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਮਨ ਪੀਵੈ ਸੁਣ ਸ਼ਬਦ ਵਿਚਾਰਾ। ਵਾਹਿਗੁਰੂ। ਪਉੜੀ। ਤੁਧ ਜੇਵਡ ਦਾਤਾ ਨਾਹਿ, ਤੁਧ ਜੇਵਡ ਦਾਤਾ ਨਾਹਿ, ਕਿਸ ਆਖ ਸੁਨਾਈਐ। ਗੁਰ ਪ੍ਰਸਾਦੀ ਪਾਏ ਜਿਥੋਂ ਹਉਮੈ ਜਾਈਐ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਉਹਨਾਂ ਦੀ ਇਹ ਅੰਮ੍ਰਿਤਮਈ ਬਾਣੀ Ramkali ki Var। ਆਓ ਅੱਜ ਨੌਵੀਂ ਪੌੜੀ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 951 ਅੰਗ ਉੱਤੇ ਸੁਸ਼ੋਭਿਤ ਹੈ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ। ਪੌੜੀ। ਤੁਧ ਜੇਵਡ ਦਾਤਾ ਨਾਹਿ, ਤੁਧ ਜੇਵਡ ਦਾਤਾ ਨਾਹਿ, ਕਿਸ ਆਖ ਸੁਨਾਈਐ। ਹੇ ਵਾਹਿਗੁਰੂ, ਤੇਰੇ ਬਰਾਬਰ ਦਾ ਕੋਈ ਵੀ ਹੋਰ ਦਾਤਾ ਹੈ ਹੀ ਨਹੀਂ ਹੈ। ਕਿਸ ਨੂੰ ਆਖੀਏ ਕਿ ਉਹ ਤੇਰੇ ਬਰਾਬਰ ਦਾ ਹੈ? ਤੇਰੇ ਬਰਾਬਰ ਦਾ ਹੋਰ ਕੋਈ ਨਹੀਂ ਹੈ, ਤੂੰ ਹੀ ਦਾਤਾ ਹੈ, ਤੂੰ ਹੀ ਸਭ ਦਾਤਾਂ ਦੇਣ ਵਾਲਾ ਹੈ, ਤੂੰ ਹੀ ਦਾਤਾਂ ਦਿੰਦਾ ਹੈ, ਤੂੰ ਹੀ ਨਾਮ ਅੰਮ੍ਰਿਤ ਦੀ ਦਾਤ ਵੀ ਤੂੰ ਹੀ ਦਿੰਦਾ ਹੈ, ਤੂੰ ਏਵਡ ਦਾਤਾ ਹੈ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਦੇਂਦੈ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਹ ਇੱਕੋ ਹੀ ਦਾਤਾ ਹੈ ਜੋ ਸਾਰਿਆਂ ਨੂੰ ਰਿਜ਼ਕ ਦਿੰਦਾ ਹੈ, ਦਾਤਾਂ ਦਿੰਦਾ ਹੈ। ਉਸ ਦੇ ਭੰਡਾਰ ਦਾਤਾਂ ਦੇ ਅਗਣਤ ਹਨ, ਭਰੇ ਪਏ ਹਨ। ਇਸੇ ਕਰਕੇ ਸਤਿਗੁਰੂ ਜਪਜੀ ਸਾਹਿਬ ਦੇ ਵਿੱਚ ਵੀ ਸਾਨੂੰ ਉਪਦੇਸ਼ ਕਰਦੇ ਹਨ, ਆਸਣ ਲੋਏ ਲੋਏ ਭੰਡਾਰ, ਆਸਣ ਲੋਏ ਲੋਏ ਭੰਡਾਰ। ਉਸ ਦੇ ਭੰਡਾਰਿਆਂ ਦੇ ਆਸਣ ਹਰ ਇੱਕ ਲੋਕ ਦੇ ਵਿੱਚ ਹਨ ਅਤੇ ਉਹਨਾਂ ਭੰਡਾਰਿਆਂ ਦੇ ਵਿੱਚ ਜੋ ਕੁਛ ਪਾਣਾ ਸੀ ਉਸ ਵਾਹਿਗੁਰੂ ਨੇ ਇੱਕੋ ਵਾਰ ਹੀ ਪਾ ਦਿੱਤਾ, ਉਸ ਨੂੰ ਵਾਰ-ਵਾਰ ਨਹੀਂ ਪਾਣਾ ਪੈਂਦਾ। ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਇਸੇ ਕਰਕੇ ਹੀ ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿੰਦੇ ਹਨ, ਗੁਰਾ ਗੁਰਾ ਇਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ।
ਸਭਨਾ ਜੀਆਂ ਕਾ ਇੱਕ ਦਾਤਾ, ਇੱਕ ਦਾਤਾ, ਸੋ ਮੈਂ ਵਿਸਰੇ ਨ ਜਾਈ। ਗੁਰਾ ਇੱਕ ਦੇ ਬੁਝਾਈ। ਹੇ ਸਤਿਗੁਰੂ, ਮੈਨੂੰ ਇੱਕ ਇਹ ਸਮਝ ਦੇ ਦੇ, ਇੱਕ ਬੂਝ ਦੇ ਦੇ, ਇੱਕ ਬੁਝਾਈ, ਇੱਕ ਸਮਝ ਦੇ ਦੇ। ਸਭਨਾ ਜੀਆਂ ਕਾ ਇੱਕ ਦਾਤਾ, ਕਿ ਸਾਰੇ ਹੀ ਜੀਵਾਂ ਦਾ ਸਿਰਫ ਇੱਕੋ ਹੀ ਦਾਤਾ ਹੈ। ਉਹ ਦਾਤਾ ਸੋ ਮੈਂ ਵਿਸਰ ਨਾ ਜਾਈ, ਉਹ ਦਾਤਾ ਮੈਨੂੰ ਕਦੀ ਵੀ ਨਾ ਵਿਸਰੈ। ਤੋ ਸਤਿਗੁਰੂ ਜੀ ਇੱਥੇ ਪੌੜੀ ਦੇ ਵਿੱਚ ਸਾਨੂੰ ਇਹ ਉਪਦੇਸ਼ ਕਰਦੇ ਹਨ, ਤੁਧ ਜੇਵਡ ਦਾਤਾ ਨਾਹਿ, ਕਿਸ ਆਖ ਸੁਨਾਈਐ। ਗੁਰ ਪ੍ਰਸਾਦੀ ਪਾਏ, ਜਿਥੋਂ ਹਉਮੈ ਜਾਈਐ। ਉਹ ਨਾਮ ਦੀ ਦਾਤ ਜੋ ਮਿਲਦੀ ਹੈ ਗੁਰੂ ਦੀ ਕਿਰਪਾ ਦੁਆਰਾ, ਨਾਮ ਅੰਮ੍ਰਿਤ ਦੀ ਦਾਤ ਗੁਰ ਪ੍ਰਸਾਦੀ ਪਾਏ, ਗੁਰੂ ਦੀ ਕਿਰਪਾ ਦੁਆਰਾ ਨਾਮ ਦੀ ਦਾਤ, ਜੋ ਨਾਮ ਅੰਮ੍ਰਿਤ ਹੈ ਉਸ ਦੀ ਦਾਤ ਜੋ ਹੈ ਉਹ ਗੁਰੂ ਦੀ ਕਿਰਪਾ ਦੁਆਰਾ ਹੀ ਮਿਲਦੀ ਹੈ। ਜਿੱਥੋਂ ਹਉਮੈ ਜਾਈਐ, ਜਿੱਥੋਂ ਸਤਿਗੁਰੂ ਦੇ ਨਾਲ ਜੁੜਨ ਨਾਲ, ਸਤਿਗੁਰੂ ਦਾ ਹੁਕਮ ਮੰਨਣ ਦੇ ਨਾਲ ਹਉਮੈ ਜਾਈਐ, ਹਉਮੈ ਅੰਦਰੋਂ ਖਤਮ ਹੋ ਜਾਂਦੀ ਹੈ। ਰਸ ਕਸ ਸਾਦਾਂ ਬਾਹਰਾ, ਸੱਚੀ ਵਡਿਆਈਐ, ਸੱਚੀ ਵਡਿਆਈਐ। ਉਹ ਵਾਹਿਗੁਰੂ ਜੋ ਨਾਮ ਅੰਮ੍ਰਿਤ ਦਾ ਦਾਤਾ ਹੈ, ਕਿਉਂਕਿ ਇਸ ਪੌੜੀ ਦੇ ਅਖੀਰਲੀ ਪੰਕਤੀ ਜੋ ਹੈ ਉਹ ਨਾਮ ਅੰਮ੍ਰਿਤ ਦੇ ਨਾਲ ਹੀ ਜੁੜੀ ਹੋਈ ਹੈ। ਇਸ ਕਰਕੇ ਦਾਤਾ ਜੋ ਨਾਮ ਅੰਮ੍ਰਿਤ ਦਾ ਦਾਤਾ ਹੈ, ਰਸ ਕਸ ਸਾਦਾਂ ਬਾਹਰਾ, ਉਹ ਰਸਾਂ ਕਸਾਂ ਅਤੇ ਸਵਾਦਾਂ ਦੇ ਵਿੱਚ ਨਹੀਂ ਹੈ। ਸਾਰੀ ਦੁਨੀਆ ਜੋ ਹੈ ਰਸ ਕਸ ਸਵਾਦਾਂ ਦੇ ਵਿੱਚ ਪਈ ਹੋਈ ਹੈ, ਪਰ ਉਹ ਪਰਮਾਤਮਾ ਜੋ ਹੈ ਇਹਨਾਂ ਗੱਲਾਂ ਤੋਂ ਅਲਿਪਤ ਹੈ, ਨਿਰਲੇਪ ਹੈ। ਸੱਚੀ ਵਡਿਆਈ ਹੈ, ਉਸ ਦੀ ਵਡਿਆਈ ਜੋ ਹੈ ਉਹ ਸੱਚੀ ਹੈ, ਸਦਾ ਰਹਿਣ ਵਾਲੀ ਹੈ।
ਬਾਕੀਆਂ ਦੀ ਵਡਿਆਈ ਜੋ ਹੈ ਉਹ ਕਦੀ ਨਹੀਂ ਰਹਿਣ ਵਾਲੀ, ਕਿਉਂਕਿ ਇਹ ਮਾਨੁਖ ਜੋ ਹੈ ਇਹ ਹੀ ਰਹਿਣ ਵਾਲਾ ਨਹੀਂ, ਇਸ ਦੀ ਵਡਿਆਈ ਕਿਸ ਤਰ੍ਹਾਂ ਰਹਿ ਸਕਦੀ ਹੈ। ਜਿਸ ਨੂੰ ਬਖਸ਼ੇ ਤਿਸ ਦੇ ਆਪ ਲਏ ਮਿਲਾਈਐ। ਜਿਸ ਨੂੰ ਬਖਸ਼ੇ, ਜਿਸ ਤੇ ਉਹ ਵਾਹਿਗੁਰੂ ਬਖਸ਼ਿਸ਼ ਕਰਦਾ ਹੈ, ਉਸ ਨੂੰ ਨਾਮ ਰੂਪੀ ਅੰਮ੍ਰਿਤ ਦੀ ਦਾਤ ਦਿੰਦਾ ਹੈ। ਆਪ ਲਏ ਮਿਲਾਈਐ, ਅਤੇ ਆਪਣੇ ਦੇ ਨਾਲ ਹੀ ਮਿਲਾ ਲੈਂਦਾ ਹੈ। ਜਿਸ ਦੇ ਉੱਤੇ ਉਹ ਵਾਹਿਗੁਰੂ ਬਖਸ਼ਿਸ਼ ਕਰਦਾ ਹੈ, ਉਸ ਨੂੰ ਹੀ ਨਾਮ ਰੂਪੀ ਅੰਮ੍ਰਿਤ ਦੀ ਦਾਤ ਦਿੰਦਾ ਹੈ ਅਤੇ ਨਾਮ ਅੰਮ੍ਰਿਤ ਦੀ ਦਾਤ ਦੇ ਕੇ ਆਪਣੇ ਨਾਲ ਮਿਲਾ ਲੈਂਦਾ ਹੈ। ਘਟ ਅੰਤਰ ਅੰਮ੍ਰਿਤ ਰਖਿਓ ਗੁਰਮੁਖ ਕਿਸੈ ਪਿਆਈ। ਹਰ ਇੱਕ ਦੇ ਘਟ ਦੇ ਅੰਦਰ ਉਸ ਵਾਹਿਗੁਰੂ ਨੇ ਨਾਮ ਅੰਮ੍ਰਿਤ ਰੱਖਿਆ ਹੋਇਆ ਹੈ, ਪਰ ਗੁਰਮੁਖ ਕਿਸੈ ਪਿਆਈ, ਜੋ ਗੁਰੂ ਦੀ ਸ਼ਰਨ ਦੇ ਵਿੱਚ ਪੈਂਦਾ ਹੈ, ਗੁਰੂ ਦੇ ਨਾਲ ਜੁੜਦਾ ਹੈ, ਸਤਿਗੁਰ ਦੇ ਹੁਕਮ ਦੇ ਵਿੱਚ ਚੱਲਦਾ ਹੈ, ਉਸ ਨੂੰ ਹੀ ਉਹ ਵਾਹਿਗੁਰੂ ਫਿਰ ਪਿਲਾਉਂਦਾ ਹੈ। ਇਹ ਘਟ ਘਟ ਦੇ ਵਿੱਚ ਅੰਮ੍ਰਿਤ ਹੈ, ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨ ਮੁਖਾਂ ਸਾਦ ਨ ਪਾਇਆ। ਇਸ ਘਟ ਦੇ ਵਿੱਚ, ਹਿਰਦੇ ਦੇ ਵਿੱਚ ਹੀ ਉਹ ਨਾਮ ਰੂਪੀ ਅੰਮ੍ਰਿਤ ਹੈ, ਪਰ ਮਨਮੁਖਾਂ ਨੇ ਇਸ ਦਾ ਸਵਾਦ ਹੀ ਨਹੀਂ ਪਾਇਆ। ਗੁਰਮੁਖਾਂ ਨੇ ਇਸ ਦਾ ਸਵਾਦ ਪਾਇਆ, ਜੋ ਗੁਰੂ ਦੇ ਨਾਲ ਜੁੜੇ ਉਹਨਾਂ ਨੂੰ ਨਾਮ ਰੂਪੀ ਅੰਮ੍ਰਿਤ, ਜੋ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸ਼ਰਾਮ। ਇਹ ਨੌ ਨਿਧ ਅੰਮ੍ਰਿਤ ਜੋ ਪ੍ਰਭੂ ਦਾ ਨਾਮ ਹੈ, ਉਸ ਦਾ ਵਿਸ਼ਰਾਮ, ਇਸ ਟਿਕਾਣਾ ਇਸ ਦੇਹੀ ਦੇ ਅੰਦਰ, ਪਰ ਮਿਲਦਾ ਗੁਰਮੁਖ ਨੂੰ ਹੀ ਹੈ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨ ਮੁਖਾਂ ਸਾਦ ਨ ਪਾਇਆ।
ਜਿਉ ਕਸਤੂਰੀ ਮਿਰਗ ਨਾ ਜਾਣੈ, ਭ੍ਰਮ ਦਾ ਭਰਮ ਭੁਲਾਇਆ। ਜਿਸ ਤਰ੍ਹਾਂ ਮਿਰਗ ਹਿਰਨ ਦੇ ਧੁੰਨੀ ਦੇ ਵਿੱਚ ਕਸਤੂਰੀ ਹੁੰਦੀ ਹੈ, ਉਸ ਨੂੰ ਖੁਸ਼ਬੂ ਆਉਂਦੀ ਹੈ, ਉਹ ਦੌੜਦਾ ਫਿਰਦਾ ਹੈ ਕਿ ਖੁਸ਼ਬੂ ਕਿੱਥੋਂ ਆ ਰਹੀ ਹੈ, ਪਰ ਉਸ ਨੂੰ ਇਹ ਨਹੀਂ ਪਤਾ ਕਿ ਮੇਰੇ ਅੰਦਰ ਹੀ ਹੈ, ਉਹ ਕਸਤੂਰੀ ਧੁੰਨੀ ਦੇ ਵਿੱਚ ਹੀ ਹੈ। ਇਸੇ ਤਰ੍ਹਾਂ ਜੋ ਮਨਮੁਖ ਹਨ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਅੰਦਰ ਹੀ ਸਾਡੇ ਸਰੀਰ ਦੇ ਵਿੱਚ ਉਸ ਵਾਹਿਗੁਰੂ ਨੇ ਨਾਮ ਅੰਮ੍ਰਿਤ ਰੱਖਿਆ ਹੋਇਆ ਹੈ। ਅੰਤਰ ਖੂਟਾ ਅੰਮ੍ਰਿਤ ਭਰਿਆ, ਅੰਤਰ ਖੂਟਾ ਅੰਮ੍ਰਿਤ ਭਰਿਆ। ਇਸ ਸਰੀਰ ਦੇ ਅੰਦਰ ਉਹ ਸੋਹਣਾ ਜਿਹਾ ਖੂਹ ਜੋ ਹੈ, ਉਹ ਅੰਮ੍ਰਿਤ ਦਾ ਚਸ਼ਮਾ ਭਰਿਆ ਹੋਇਆ ਹੈ। ਅੰਤਰ ਖੂਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਐ ਪਣਹਾਰੀ। ਜਿਸ ਤਰ੍ਹਾਂ ਪਾਣੀ ਨੂੰ ਕੱਢਣਾ ਹੋਵੇ ਤਾਂ ਲੱਜ ਦੇ ਨਾਲ ਪਾਣੀ ਕੱਢਿਆ ਜਾਂਦਾ ਹੈ ਖੂਹ ਦੇ ਵਿੱਚੋਂ, ਇਸੇ ਤਰ੍ਹਾਂ ਹੀ ਇਸ ਸਰੀਰ ਦੇ ਵਿੱਚੋਂ ਜੋ ਨਾਮ ਅੰਮ੍ਰਿਤ ਉਸ ਵਾਹਿਗੁਰੂ ਨੇ ਪਾਇਆ ਹੋਇਆ ਹੈ, ਉਹ ਸ਼ਬਦ ਦੇ ਰਾਹੀਂ ਹੀ ਕੱਢਿਆ ਜਾ ਸਕਦਾ ਹੈ। ਸ਼ਬਦ ਦੇ ਰਾਹੀਂ ਉਸ ਨਾਮ ਅੰਮ੍ਰਿਤ ਨੂੰ ਪੀਤਾ ਜਾ ਸਕਦਾ ਹੈ। ਸ਼ਬਦ ਦੇ ਰਾਹੀਂ ਉਸ ਵਾਹਿਗੁਰੂ ਦੇ ਨਾਲ ਜੁੜ ਕੇ, ਉਸ ਵਾਹਿਗੁਰੂ ਦੇ ਸ਼ਬਦ ਦੇ ਰਾਹੀਂ ਗੁਣ ਗਾ ਕੇ, ਉਹ ਸ਼ਬਦ ਜੋ ਸਤਿਗੁਰਾਂ ਨੇ ਬਖਸ਼ੇ ਹੋਏ ਹਨ, ਬਾਣੀ, ਗੁਰੂ ਦੇ ਸ਼ਬਦ, ਇਹਨਾਂ ਸ਼ਬਦਾਂ ਦੇ ਨਾਲ ਜੁੜ ਕੇ ਉਹ ਜੋ ਅੰਮ੍ਰਿਤ ਜੋ ਸਤਿਗੁਰੂ ਨੇ, ਉਸ ਵਾਹਿਗੁਰੂ ਨੇ ਸਾਡੇ ਸਰੀਰ ਦੇ ਵਿੱਚ, ਹਿਰਦੇ ਵਿੱਚ ਰੱਖਿਆ ਹੈ, ਉਹ ਨਾਮ ਅੰਮ੍ਰਿਤ ਨੂੰ ਪੀਤਾ ਜਾ ਸਕਦਾ ਹੈ। ਸਤਿਗੁਰੂ ਕਿਰਪਾ ਕਰਨ, ਸਾਨੂੰ ਆਪਣੇ ਨਾਮ ਨਾਲ ਜੋੜਨ, ਸ਼ਬਦ ਦੇ ਨਾਲ ਜੋੜਨ, ਗੁਰਬਾਣੀ ਦੇ ਨਾਲ ਜੋੜਨ, ਤਾਂ ਜੋ ਸਾਨੂੰ ਵੀ ਉਹ ਨਾਮ ਅੰਮ੍ਰਿਤ ਦੀ ਪ੍ਰਾਪਤੀ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।